ਹਜ਼ੂਰ ਪਾਤਸ਼ਾਹ ਕਹਿੰਦੇ ਨੇ, ਕਿਣਕਾ ਇਕ ਜੀਆ ਬਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਸਾਧ ਸੰਗਤ ਜੀ, ਸਾਧੂ ਮਹਾਤਮਾ ਦੇ ਬਚਨ, ਸਤ ਸੰਗ ਦੇ ਬਚਨ, ਸਤਿਗੁਰਾਂ ਦੇ ਉਪਦੇਸ਼, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਾਧ ਸੰਗਤ ਜੀ, ਕਿਣਕਾ ਮਾਤਰ ਇੱਕ ਅੱਖਰ ਹਿਰਦੇ ਚ ਵਸ ਜਾਵੇ, ਲੋਕ ਤੇ ਪਰਲੋਕ ਭਲੇ ਹੋ ਜਾਂਦੇ ਨੇ। ਸਾਧ ਸੰਗਤ ਜੀ, ਜੋ ਸਾਧੂ ਸੰਤਾਂ ਮਹਾਤਮਾ ਦੇ ਬਚਨ ਨੇ, ਸ਼ਾਸਤਰਾਂ ਵੇਦਾਂ ਦੇ ਬਚਨ ਨੇ, ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ ਤੇ ਅਮਲ ਕੀਤਾ ਜਾਵੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਸਾਧ ਸੰਗਤ ਜੀ, ਇਹ ਸਰਵਣ ਭਗਤੀ ਹੈ ਤੁਹਾਡੀ ਜੇ ਕਰਦੇ ਹੋ ਪਏ। ਸਾਧ ਸੰਗਤ ਜੀ, ਸਰਵਣ ਭਗਤੀ ਕਰਕੇ ਤੇ ਫਿਰ ਵਿਚਾਰ ਕਰਨਾ ਵੀ ਆਹ ਜਿਹੜਾ ਸਤਿਗੁਰਾਂ ਦੇ ਬਚਨ ਨੇ, ਵਕਤਾ ਦੇ ਬਚਨ ਨੇ, ਜੇ ਆਪਾਂ ਇਹਨਾਂ ਨੂੰ ਗਹਿਣ ਕਰੀਏ ਤੇ ਕਿੰਨਾ ਕੁ ਸੁੱਖ ਮਿਲੇਗਾ ਸਾਨੂੰ। ਉਸ ਬਚਨ ਨੂੰ ਮੰਨ ਲੈਣਾ, ਫਿਰ ਤੇ ਅਮਲ ਕਰਨਾ ਸਾਧ ਸੰਗਤ, ਤੇ ਫਿਰ ਕੀ ਹੋਏਗਾ? ਦੁੱਖ ਪਰਹਰ ਸੁਖ ਘਰ ਲੈ ਜਾਏ। ਸਾਰੇ ਦੁੱਖਾਂ ਦੀ ਨਿਵਰਤੀ ਹੋਏਗੀ, ਸੁੱਖਾਂ ਦੀ ਪ੍ਰਾਪਤੀ ਹੋਏਗੀ। ਸਾਧ ਸੰਗਤ ਜੀ।